ਜਿਹੜਾ ਹੈਗਾ ਨਾ, ਜਿਹੜਾ ਮੋਬਾਈਲ ਹੈ, ਇਸ ਨੇ ਗਾਲਤੀ।
ਗੱਲ ਤੇ ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਹੋਰ ਜਿੰਨਾ ਹੈ ਕਿ ਕੋਈ ਚੰਗੀ ਚੀਜ਼ ਹੈ ਇਹਦੇ ਵਿੱਚ, ਉਦੋਂ ਮਾੜਾ ਹੀ ਪ੍ਰਭਾਵ ਵਾਲੇ।
ਮਾੜਾ ਜ਼ਿਆਦੇ ਹੈ ਇਹਦੇ ਚ।
ਮਾੜਾ ਜ਼ਿਆਦੇ ਆ, ਮਾੜਾ ਵੱਧ ਦਿੰਦੇ ਲੋਕ।
ਇਹਦੇ 'ਚ ਚੰਗਾ ਘੱਟ ਹੈ। ਹੁਣ ਐਡੇ ਐਡੇ ਜਵਾਕਾਂ ਨੂੰ ਕੀ ਕੀ ਦੰਦ ਕੀ ਦਿਖਾਉਂਦੇ ਆ ਕਿ ਦੁਨੀਆ ਗਾਲਤੀ ਸਾਰੀ ਨੇ।
ਸਹੀ ਗੱਲ ਹੈ। ਬਿਲਕੁਲ ਬਿਲਕੁਲ ਜੀ।
ਆ ਟੈਕ ਟੁੱਕ ਜਿਹੇ ਹੋਈ ਜਾਂਦੇ, ਐਸੇ ਨਹੀਂ ਹੁੰਦੇ ਆ।
ਹਾਂ, ਸਹੀ ਗੱਲ ਹੈ।
ਉਦੋਂ ਕਿ ਟੱਕ ਜਾਣਦੇ ਨਹੀਂ ਸੀ ਕੋਈ, ਨਾ ਕੋਈ ਧਰੰਗ ਜਾਣਦਾ ਸੀ, ਨਾ ਕੋਈ ਸ਼ੂਗਰ ਜਾਣਦਾ ਸੀ ਕੀ ਹੁੰਦਾ।
ਉਦੋਂ ਫਿਰ ਡਾਕਟਰ ਬਾਈ ਫਿਰ ਐਂ ਘਰਾਂ 'ਚ ਹੁੰਦੇ ਸੀ ਕਿ ਫਿਰ ਸਰਕਾਰੀ ਜੀ ਹੁੰਦੇ ਸੀ ਡਾਕਟਰ?
ਡਾਕਟਰ ਹੈ ਹੀ ਨਹੀਂ ਸੀ ਘਰਾਂ 'ਚ।
ਅੱਛਾ।
ਜਮਾਂ ਸਰਕਾਰੀ 'ਚ ਹੁੰਦਾ ਸੀ, ਜਦੋਂ ਹੁੰਦਾ ਸੀ।
ਠੀਕ ਹੈ।
ਆਪਣੇ ਸਰਕਾਰੀ ਹਸਪਤਾਲ ਸੀਗਾ ਨੇੜੇ ਨੇੜੇ, ਪਿੰਡਾਂ 'ਚ ਵੀ ਹੈ ਨਹੀਂ ਸੀ।
ਠੀਕ ਹੁਣ ਤਾਂ ਲੈਬੋਰਟਰੀਆਂ ਮੁੱਲ ਆ ਗਈਆਂ, ਉਹ ਤਾਂ ਲੈਬੋਰਟਰੀਆਂ ਤਾਂ ਲੋਕ ਜਾਣਦੇ ਨਹੀਂ ਹੋਣੇ ਵੀ ਕੀ ਟੈਸਟ ਹੁੰਦਾ।
ਸਮਝ ਗਏ ਨਾ? ਕੁਛ ਟੈਸਟ ਟੂਸਟ ਜਾਣਦੇ ਨਹੀਂ ਸੀ, ਹੈ ਹੀ ਨਹੀਂ ਸੀ, ਬਿਮਾਰੀ ਹੈ ਹੀ ਨਹੀਂ ਸੀ।
ਹਾਂ, ਹੁਣ ਤਾਂ ਉਦੋਂ ਟੈਕ ਸ਼ੂਗਰ ਹੈ ਨਾ ਤੁਸੀਂ ਸੁਣਿਆ ਨਹੀਂ ਹੋਣਾ।
ਨਾ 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 ਨਾ, ਟੈਕ ਨਾ ਯਾਰ, ਬੁੜਾ ਮਰਦਾ ਮਰਦਾ ਹੀ ਸਾਲ ਡੂਢ ਸਾਲ ਕੱਢ ਦਿੰਦਾ ਸੀ।
ਤਕੜੇ ਖੁਰਾਕ।
ਜੇ ਬੁੜਾ ਡਿੱਗ ਪੈਂਦਾ, ਉਹ ਕਿਵੇਂ ਆ, ਤਕੜਾ ਹੁਣ ਬੁੜਾ, ਉਹ ਅੱਗੇ ਨੂੰ ਲੋਟ ਹੈ ਕੁਛ ਨੂੰ।
ਹਾਂ, ਉਦੋਂ ਫਿਰ ਬਾਈ ਬਜ਼ੁਰਗਾਂ ਦੀ ਉਮਰ ਹੀ ਘੱਟੋ ਘੱਟ ਮੈਂ ਕਹਿੰਦਾ 90 ਤੇ 100 ਸਾਲ ਤਾਂ ਆਮ ਹੀ ਹੁੰਦੀ ਹੈ।
ਹਾਂ, 90 80 ਦਾ ਆਮ ਹੀ ਸੀਗੀ, ਯਾਨੀ 100 ਤੇ ਤਾਂ ਪਹੁੰਚਦੀ ਸੀ।
ਠੀਕ ਹੈ।
90 80 ਦਾ ਆਮ ਹੀ ਸੀ।
ਠੀਕ ਹੈ।
ਇਹ ਤੇ
ਆ ਪਰੇ ਕਰਿਆ।
ਟਾਟਾ ਗਿਆ।
ਬਾਕੀ ਚੀਜ਼ਾਂ ਉਹ ਵਧੀਆ ਸੀ ਹਨਾ, ਖਾਣ ਪੀਣ ਵਧੀਆ ਸੀ ਨਾ।
ਦੇਖੋ ਜੀ, ਇੱਕ ਚੀਜ਼ ਤਾਂ ਦੇਖੀਏ ਵਧੀਆ ਸੀ, ਸਰੀਰ ਦਾ ਪੂਰਾ ਵਧੀਆ ਸੀ।
ਹਾਂ।
ਪਰ ਵਧੀਆ ਵੱਧ ਸੀ, ਘਟੀਆ ਘੱਟ ਸੀ।
ਠੀਕ ਹੈ।
ਤੇ ਜਾਣੇ ਅਗਲੇ ਦਾ, ਜੇ ਹੁਣ ਕਿਸੇ ਦੇ ਆਪਾਂ ਪੈਸੇ ਦੇਣੇ ਲੈਣੇ ਆ, ਹੁਣ ਤਾਂ ਕੀ ਆਪਾਂ ਲੈਣੇ ਆ।
ਹਾਂ। ਹਾਂ।
ਜੇ ਆਪਾਂ ਲੈਣ ਜਾਂਦੇ ਆ ਯਾਰ ਪੈਸੇ, ਜਿਹੜਾ ਲੈਣ ਵਾਲਾ ਤਾਂ ਸ਼ਰਮ ਮੰਨਦਾ।
ਹਾਂ।
ਮੂਹਰਲਾ ਕਹਿੰਦਾ ਕਿਵੇਂ ਆ, ਉਹ ਮੈਂ ਤੇਰੇ ਕੋਲ ਆਇਆ ਸੀ, ਆ ਜਾ ਫਿਰ, ਕਿਉਂ ਸੰਗਦਾ ਕਿਉਂ, ਦੱਸ ਕੀ ਗੱਲ ਆ।
ਸਹੀ ਗੱਲ ਹੈ।
ਅੱਗੇ ਕਹਿੰਦੇ ਵੀ ਕੋਈ ਨਹੀਂ, ਫਿਕਰ ਨਾ ਕਰ ਤੂੰ, ਮੁੜ ਕੇ ਨਹੀਂ ਤੇਰੇ ਘਰੇ ਪੈਸੇ ਆਉਣਗੇ।
ਹਾਂ, ਝੇਖ ਮੰਨਦੇ ਲੋਕ, ਝੇਖ।
ਹੁਣ ਤਾਂ ਉਹੀ ਖੁੱਲ ਗਿਆ ਕੰਮ ਨਾ ਯਾਰ, ਹੁਣ ਦੇਣ ਲੈਣ ਵੀ ਖੜ ਗਿਆ ਭਾਈ।
ਹੁਣ ਲੋਕ ਬੇਸ਼ਰਮ ਹੋ ਗਏ ਹਨਾ। ਢੀਠ ਹੋ ਗਏ ਹਨਾ ਲੋਕ।
ਹਾਂ, ਢੀਠ ਹੋ ਗਏ ਲੋਕ।
ਕਿਉਂਕਿ ਦੋ ਜਿਹੜੇ ਮਾੜੇ ਆ, ਉਹ ਚਾਰਾਂ ਦਾ ਹੋਰ ਵੀ ਵਿਹਾਰ ਖਰਾਬ ਕਰ ਦਿੰਦੇ ਹਨਾ।
ਖਰਾਬ।
ਪਹਿਲਾਂ ਡਰਦਾ ਹੁਣ ਕੋਈ ਦੁਕਾਨਦਾਰ ਨਾਲ ਜਾਂ ਕੋਈ ਊਂ ਲਾਲਾ ਭਰਪੇ ਤੌਰ ਤੇ।
ਹਾਂ।
ਹੁਣ ਤਾਂ ਲੋਕ ਪਰ ਨੋਟ ਭਰੇ ਵੀ ਮੁੱਕਰ ਜਾਂਦੇ ਹਨਾ।
ਉਹ ਮੁੱਕਰ ਜਾਂਦੇ ਆ ਹੁਣ ਤਾਂ ਯਾਰ ਇੱਕ ਚੀਜ਼ ਹੋਰ ਹੈ ਨਾ ਕਿ ਭਰਾ ਦਾ ਭਰਾ ਮਦਦ ਕਰਦਾ ਸੀ, ਹੁਣ ਭਰਾ ਨੂੰ ਭਰਾ ਮਾਰਦਾ।
ਮਾਰਦਾ।
ਬੜਾ ਫਰਕ ਪੈ ਗਿਆ ਨਾ, ਲੱਖਾਂ ਕੋਹਾਂ ਦਾ ਹੀ ਫਰਕ ਪੈ
ਅੱਗੇ ਜ਼ਬਾਨ ਦਾ ਮੁੱਲ ਹੁੰਦਾ ਹੈ ਨਾ ਬਈ ਨਾ, ਜਿਹੜੀ ਜ਼ਬਾਨ ਕਰ ਲਈ ਬਸ ਹਨਾ। ਉਧਰ ਰਿਸ਼ਤੇ ਵੀ ਐਂ ਕਰਦੇ ਸੀ ਬਾਈ ਫਿਰ ਵੀ ਜਿਹੜੇ ਜ਼ਬਾਨ ਕਰਿਆਂ ਦੀ ਤੇ ਕਰਿਆਂ ਦੀ ਬਸ।
1 ਰੁਪਈਏ ਨਹੀਂ ਕਰਦੇ ਹੁੰਦੇ ਸੀ ਬਸ।
ਹਾਂ।
ਤੇ ਜੇ ਭਰਾ ਦੇ ਭਰਾ ਦਾ ਕਰਿਆ ਆ, ਠੀਕ ਹੈ।
ਤੇ ਫਿਰ ਬਾਈ ਹੁਣ ਜਿਵੇਂ ਪਹਿਲਾਂ ਕਹਿੰਦੇ ਵੀ ਜੇ ਮਤਲਬ ਹੁਣ ਰਿਸ਼ਤੇ ਦੀ ਗੱਲ ਚੱਲਦੀ ਹੈ ਤੇ ਵੀ ਮਤਲਬ ਵੀ ਕੁੜੀ ਨੂੰ ਦੇਖਣਾ ਤੇ ਤੁਸੀਂ ਭਾਬੀ ਨੂੰ ਫਿਰ ਦੇਖਣ ਗਏ ਸੀ?
ਨਹੀਂ ਜੀ, ਕੌਣ ਦੇਖਣ ਦਿੰਦਾ?
ਕਿ ਬਾਪੂ ਹੀ ਕਰਾਏ ਸੀ? ਅੱਛਾ।
ਗਈ ਨਹੀਂ ਸੀ ਆਪੇ, ਉਹੀ ਸ਼ਗਨ ਪਾ ਕੇ ਗਏ ਸੀ।
ਠੀਕ ਹੈ, ਕਹਿੰਦੇ ਸਾਡੇ ਪਸੰਦ ਹੈ।
ਕੁੜੀ ਵਾਲਾ ਤਾਂ ਸ਼ਗਨ ਪਾਉਂਦਾ ਸੀਗਾ, ਮੁੰਡਾ ਤਾਂ ਜਾਂਦੇ ਨਹੀਂ ਸੀ।
ਠੀਕ ਹੈ।
ਸਮਝ ਗਿਆ?
ਨਹੀਂ ਫਿਰ ਮੈਂ ਬੇਬੇ ਬਾਪੂ ਨੂੰ ਦਿਖਾਇਆ ਹੋਊ ਕਿ ਨਹੀਂ?
ਮੈਂ ਕਿਹਾ ਨਹੀਂ, ਕੁਛ ਵੀ ਨਹੀਂ ਸੀ ਜੰਮੇ ਯਾਰ।
ਬਸ ਉਹ ਰਿਸ਼ਤਾ ਕਰ ਗਿਆ।
ਬਸ ਜਿਵੇਂ ਜਿਹੇ ਜੀ ਹੈਗੀ ਠੀਕ ਹੈ।
ਵੀ ਖੰਮਣੀ ਬੰਨ ਗਏ ਬਸ।
ਠੀਕ ਹੈ, ਉਹ ਸਾਡੇ ਵਰਗੇ ਊਂ ਆਏ ਸੀਗਾ, ਉਹ ਜਿਵੇਂ ਦਾ ਕੋਈ ਚਲਾਕ ਮੁੰਡੇ ਬਸ ਐਸੇ ਦੀ ਕਿਤੇ ਦੇਖ ਦੂਖ ਹੁੰਦੇ ਸੀ ਕਿਤੇ ਕਿ।
ਨਹੀਂ ਫਿਰ ਤੋਂ ਯਾਰ ਜਿਵੇਂ ਕਿ ਮੈਂ ਤੇਰਾ ਫਿਲਮ ਦੇਖੀ ਸੀ ਪੁਰਾਣੇ ਜ਼ਮਾਨੇ ਦਾ ਵੀ।
ਗੋਹਾ ਗੋਹਾ।
ਉਹ ਯਾਰ ਦੋਸਤ ਕਹਿੰਦੇ ਵੀ ਆਪ ਦੇਖ ਕੇ ਤਾਂ ਇੰਜੀਨੀਅਰ।
ਨਹੀਂ, ਮੈਂ ਕਿਹਾ ਦਿਲ 'ਚ ਹੀ ਨਹੀਂ ਸੀ ਗੱਲ ਇਹ ਦੇਖਣ ਦੀ।
ਉਹ ਐ ਨਹੀਂ ਸੀ। ਫਿਰ ਉਹ ਐ ਵੀ ਸੀ ਜਿਹੜਾ ਮਾਂ ਪਿਓ ਨੇ ਕਰਤਾ ਤੇ ਕਰਤਾ ਬਸ।
ਜਿਹੜਾ ਕਰਤਾ ਕਰਤਾ, ਉਹ ਦਿਮਾਗ 'ਚ ਹੀ ਨਹੀਂ ਸੀ ਗੱਲ ਕੋਈ।
ਹਾਂ।
ਉਹ ਆਏ ਸੀ ਕਈ ਬੰਦੇ ਗੋਹਾ ਗੋਹਾ ਸਿੱਟਦੀ ਨੂੰ ਦੇਖ ਲੈਂਦੇ, ਪਰ ਐਸੇ ਦੀ ਵੀ ਠੀਕ ਹੈ ਚੋਰੀਆਂ।
ਸਹੀ ਗੱਲ ਹੈ। ਹਾਂ।
ਐ ਵੀ ਨਹੀਂ ਪਤਾ ਨਾ ਲੱਗ ਜੇ ਭਾਵੇਂ।
ਪਤਾ ਨਾ ਜੇ ਪਤਾ ਲੱਗ ਕੇ ਘਰੇ ਵੀ ਛਿੱਤਰ ਹੋਰ ਪੈਂਦੇ, ਪਿੰਡੇ ਵੀ ਸੁੱਕੇ ਸੀ ਜਿਹੜਾ।
ਇਹਦਾ ਦਿਮਾਗ 'ਚ ਨਹੀਂ ਸੀਗਾ ਦੇਖਣ ਦੁਖਣ ਦਾ, ਉਹਦਾ ਜਮਾ ਹੀ ਨਹੀਂ ਸੀ।
ਹਾਂ ਜੀ। ਤੇ ਫਿਰ ਮੇਲੇ ਮੁੱਲੇ ਬਾਈ ਫਿਰ ਤੁਸੀਂ ਫਿਰ ਜਾਂਦੇ ਰਹੇ ਦੇਖਣ ਫਿਰ?
ਹਾਂ, ਮੇਲੇ ਜਾਂਦੇ ਰਹੇ, ਉੱਠਾਂ ਤੇ ਜਾਂਦੇ ਰਹੇ ਆ।
ਉਹ ਬਹੁਤ ਨਜ਼ਾਰਾ ਆਉਂਦਾ ਉਹ ਮੇਲਿਆਂ ਦਾ ਹਨਾ, ਕਿਉਂਕਿ ਹੁਣ ਤਾਂ ਰੋਜ਼ ਹੀ ਮੇਲੇ ਆ, ਅਗਲਾ ਜੀ ਕਰਦਾ ਜਦੋਂ ਮਰਜ਼ੀ ਜਾ ਵੜੇ,
ਪੂਰਾ ਨਜ਼ਾਰਾ ਉਹਦੇ। ਨਹੀਂ, ਉਹ ਤਾਂ ਕੀ ਸੀ ਨਾ, ਹੁਣ ਆਪਣੇ ਮੇਲਾ ਸੀ ਗੁਰੂ ਸਰ ਤੇ ਇਹ ਜਾਣੀ ਉਹ ਉੱਠ ਹੁੰਦੇ ਝਾਂਜਰਾਂ ਝੁੰਜਰਾਂ ਪਾਈਆਂ ਹੁੰਦੀਆਂ ਉਹਨਾਂ ਦੇ, ਤੇ ਉਹਦੇ ਮੁਹਾਰ ਦੇ ਉੱਤੇ ਸਿਤਾਰੇ ਫੁੱਲ ਲੱਗੇ ਹੁੰਦੇ, ਤੇ ਜਿਹੜਾ ਧਲਿਆਰਾ ਸੀ ਉਹਦੇ ਸਲਿਆਰੇ ਦੇ ਛੋਟੀ ਬੁੜੀਆਂ ਬਣਾ ਕੇ ਦਿੰਦੀਆਂ ਫੁੱਲਾਂ ਵਾਲੀ, ਤੇ ਫਿਰ ਆਏ ਆ ਛਣ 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 ਕਰਦੇ ਤੁਰੇ ਜਾਂਦੇ।
ਪੂਰਾ ਸ਼ਿੰਗਾਰ ਦੇ ਉਹਨੂੰ। ਠੀਕ ਹੈ, ਕਿੰਨਾ ਚਾਅ ਸੀ ਹਨਾ। ਹਾਏ ਹਾਏ ਹਾਏ, ਕਿੰਨਾ ਚਾਅ ਹੁੰਦਾ ਹਨਾ।
ਹੋਰ ਹੀ ਯਾਰ ਨਜ਼ਾਰਾ ਹੀ ਹੋਰ ਸੀ ਉਹ।
ਹੁਣ ਤਾਂ ਰੋਜ਼ ਹੀ ਮੇਲੇ ਆ, ਲੱਗਦਾ ਕਿ ਕੱਕੇ ਪਏ ਲੋਕ ਜਾ ਜਾ ਮੇਲੇ ਹਨਾ।
ਤਾਂ ਹੀ ਤਾਂ
ਹੋਰ ਫਿਰ ਆਪਣੇ ਗੁਰੂ ਸਰਾਂ ਮੇਲੇ ਭਰਦਾ ਹੋਊ ਬਾਈ ਹਨਾ
ਆਪਣੇ ਗੁਰੂ ਸਾਹਿਬ ਮੇਲਾ ਉੱਠ ਹੁੰਦੇ ਬੁੱਕਦੇ ਤੁਰੇ ਜਾਂਦੇ, ਭੈਣ ਦੇ ਉੱਠਾਂ ਤੇ ਚੜ੍ਹ ਜਾਂਦੇ।
ਇਹ ਵੱਡਾ। ਅੱਛਾ ਜੀ, ਫਿਰ ਇਕੱਠੇ ਇਕੱਠੇ ਹੋ ਤਾਂ ਯਾਰ ਦੋਸਤ ਇਕੱਠੇ ਹੋ ਕੇ ਜਾਂਦੇ ਫਿਰ ਹੈ।
ਹਾਂ, ਤਿੰਨ ਤਿੰਨ ਬਹਿ ਜਾਂਦੇ ਕੁੱਟ ਤੇ, ਤਿੰਨ ਤਿੰਨ ਬਹਿ ਜਾਂਦੇ ਕੁੱਟ ਤੇ, ਦੋ ਤਿੰਨ।
ਠੀਕ ਹੈ। ਉਮਰਾਂ ਦੇ ਬੀਂਡੀ ਜਿਹੀ ਪਾਈ ਹੁੰਦੀ, ਉਹ ਕੀ ਹੁੰਦੀ ਨਾ, ਘੋੜੀ ਬੋਲਦੇ ਸੀ ਹੁਣ ਉੱਠ ਹੈ।
ਪਾਖੜਾ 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 ਹੁੰਦਾ ਸੀ, ਗੱਦੀਆਂ ਵੀ ਹੁੰਦੀਆਂ ਸੀ, ਪਾਖੜਾ ਵੀ ਹੁੰਦਾ ਸੀ।
ਹਾਂ, ਉੱਠ ਬਹੁਤ ਬਾਹਿਆ ਬਾਹਿਆ ਹੋ ਤੁਸੀਂ ਫਿਰ।
ਹਾਂ, ਉੱਠ ਵੀ ਵਹਿ, ਉੱਠ ਬਲਦ ਵੀ ਵਹੇਗਾ, ਇਕੱਲੇ ਬਲਦ ਵੀ ਵਹੇ।
ਤੁਹਾਡੇ ਹਿਸਾਬ ਨਾਲ ਆਪਣੇ ਪਿੰਡ 'ਚ ਤੁਹਾਡੇ ਸੁਰਤ ਦੇ ਹਿਸਾਬ ਨਾਲ ਟਰੈਕਟਰ ਕਿਹੜੇ ਸੰਨ ਜੇ ਚ ਆਏ ਮੰਨ ਲਓ?
ਹਾਂ, ਸਨ ਉਹਦਾ ਟਰੈਕਟਰ ਤਾਂ ਖੈਰ ਪਹਿਲਾਂ ਹੀ ਇੱਕ ਵਾਹਵਾ ਚ ਪਹਿਲਾਂ ਆ ਗਏ ਸੀ, ਇੱਕ ਦੋ ਤਾਂ ਚਾਰ ਕੁ ਤਾਂ
ਮਤਲਬ 70 80 ਜਾਏ ਹੋਣਗੇ ਆਪਣੇ ਇੱਥੇ ਨਾ, ਕਿ ਨਹੀਂ?
70-80 ਤੋਂ ਪਹਿਲਾਂ ਹੀ ਆ ਗਏ ਸੀਗੇ।
ਅੱਛਾ ਠੀਕ ਹੈ।
ਹਾਂ, 70 ਕੁ ਆ ਗਏ ਸੀਗੇ, 70 ਪਹਿਲਾਂ ਹੀ ਆ ਗਏ ਸੀਗੇ ਛੋਟੇ ਛੋਟੇ।
ਹਾਂ, ਤੁਸੀਂ ਟਰੈਕਟਰ ਪਹਿਲਾਂ ਕਿਹੜਾ ਲਿੱਤਾ ਸੀ?
ਨਹੀਂ, ਅਸੀਂ ਤਾਂ ਇੱਥੇ ਦਾ ਲਿਆ ਤੇ ਨਹੀਂ, ਮੈਂ ਉੱਥੇ ਚੁੰਗੀ ਗਿਆ, ਉੱਥੇ ਲਿਆ ਸੀ ਜਾ ਕੇ ਸਕੋਟ 27 ਦਾ, ਉੱਥੇ ਚੁੰਗਾ ਭੂਆ ਕੋਲੇ
ਨਾਨਕੀ ਕਿਸੇ ਸੀ ਫਿਰ? ਸਪੂ ਕੋਲ ਉੱਥੇ ਰਹਿੰਦੇ ਰਹੇ ਆ।
ਉੱਥੇ ਰਿਹਾ ਮੈਂ 10-11 ਸਾਲ, ਉੱਥੇ ਜਾ ਕੇ ਲਿਆ ਸੀਗਾ।
ਠੀਕ ਹੈ। ਉਦੋਂ ਕਿਹੜਾ ਹਿੰਦੁਸਤਾਨ ਕਿਹੜਾ ਬੜਾ ਮਸ਼ਹੂਰ ਜਾਂਦਾ ਸੀ ਹਨਾ, ਕਿਹੜਾ ਸੀਗਾ ਉਹ?
ਪਹਿਲੋਂ ਪਹਿਲਾਂ ਹਿੰਦੁਸਤਾਨ ਮਸ਼ਹੂਰ ਹੋਇਆ ਸੀ, ਉਹਦਾ ਸਾਰੇ ਮਸ਼ਹੂਰ ਸੀ। ਪਹਿਲਾਂ ਤਾਂ ਆਏ ਸੀਗੇ ਮੈਥੀ ਆਏ ਸੀ ਪਹਿਲਾਂ ਆਪਣੇ, ਪਹਿਲਾਂ ਆਏ ਸੀ DT 14, ਆਹ ਸੂਬੇਦਾਰ ਲਿਆਂਦੇ DT 14 ਚੜੇ ਜਿਹੇ ਨੱਕੇ ਵਾਲੇ।
ਹੂੰ, ਠੀਕ ਹੈ, ਠੀਕ ਹੈ। ਹੂੰ ਹੂੰ ਹੂੰ, ਠੀਕ ਹੈ।
ਫਿਰ ਆਸ਼ੇ ਆ ਗਏ, ਫਿਰ ਤਾਂ ਆਈ ਗਿਆ, ਕੋਈ ਕੋਈ ਬਦਲ ਗਿਆ ਇਸ ਸਾਲ, ਕੋਈ ਨਵਾਂ ਬਦਲ ਗਿਆ।
ਉਹ ਫਿਰ ਲੋਕ ਦੇਖੋ ਦੇਖ ਇੱਕ ਦੂਜੇ ਨੂੰ ਦੇਖ ਦੇਖ ਵੀ ਲਈ ਆਏ ਫਿਰ ਤਾਂ ਹਨਾ।
ਦੇਖੋ ਦੇਖ ਫਿਰ ਤਾਂ, ਹਾਂ ਫਿਰ ਤਾਂ
ਵੈਸੇ ਆਹ ਟਰੈਕਟਰ ਬਹੁਤ ਪੁਰਾਣਾ ਨਾ, ਅਸਰੀ ਹਰੀ ਚੜਾਈ ਫੁੱਲ ਹੈ ਨਾ।
ਆਸ਼ਾ ਦੂਜਾ ਸੀ ਲੀਲਾ ਜਾਂ ਉਹ ਕਮਾਣੀਆਂ ਵਾਲਾ, ਉਹ ਆਇਆ ਸੀ ਪਹਿਲਾਂ, ਤੇ ਫਿਰ ਆ ਗਏ ਸੀ ਆਪਣੇ ਸਕਾਊਟ 27 ਦੇ।
ਠੀਕ ਹੈ। ਬਾਕੀ ਉਹਦਾ ਫਿਰ ਪਾਣੀ ਵੀ ਉੱਚੇ ਸੀ ਬਈ ਹਨਾ, ਮੰਨ ਲਓ ਖੇਤ ਪਾਣੀ ਲਾਉਂਦੇ ਸੀ ਹਨਾ।
ਪਾਣੀ ਤਾਂ ਆਪਣੇ ਮੋਟਰ ਬੋਰ ਤਾਂ ਹੈ ਨਹੀਂ ਸੀਗੇ, ਕੱਸੀ ਦਾ ਹੀ ਸੀ ਬਸ, ਕੱਸੀ ਦਾ ਹੀ ਸੀ।
ਠੀਕ ਹੈ। ਅੱਛਾ, ਕੱਸੀ ਦਾ ਪਾਣੀ ਸੀ? ਨਹੀਂ, ਜਦੋਂ ਫਿਰ ਇਹ ਜਿਹੜਾ ਜੋ ਬੋਰ ਕਿਹੜੇ ਆ ਗਏ ਹੋਣਗੇ ਬਾਅਦ ਲੇਟ ਆਏ?
ਇਹ ਬੋਰ 70 ਤੋਂ ਬਾਅਦ ਆਏ ਹੈਗੇ।
70 ਤੋਂ ਬਾਅਦ ਆਇਆ।
ਹਾਂ, ਜਦ ਤੇ ਉਹ ਮਰਬੇਬੰਦੀ ਹੋ ਗਈ ਕਾਟ ਵਾੜ ਚ, ਤੇ ਉਸ ਤੋਂ ਬਾਅਦ ਫਿਰ ਇਕੱਠੇ ਟੱਕ ਹੋ ਗਏ ਲੋਕਾਂ ਦੇ।
ਠੀਕ ਹੈ। ਉਹ ਤਾਂ ਫਿਰ ਆਮ ਹੀ ਪੱਕਾ ਨਾ ਪੱਖਾ ਉੱਤੇ ਰੱਖ ਕੇ ਕੱਢੀ ਜਾਂਦੀ ਪਾਣੀ ਹਨਾ।
ਉੱਤੇ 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 ਪੱਖਾ ਸੀਗਾ
ਉਹ ਤੋਂ ਪਹਿਲਾਂ 100 150 ਫੁੱਟ ਤੇ ਬੋਰ ਕਰਦੇ ਹੋਣਗੇ ਕਿ ਵੱਧ ਕਰਦੇ ਸੀ ਬਈ?
ਬੋਰ। ਹਾਂ, 120 ਤੇ 100 ਤੇ ਲੱਗੇ ਹੋਏ ਪਹਿਲਾਂ ਵਾਲੇ ਬੋਰ।
ਹਾਂ, ਤੇ ਹੁਣ ਤਾਂ ਤੁਸੀਂ ਲਾ ਲਓ 700 800 ਵਾਲਾ ਬੋਰ ਚੱਲਦਾ।
ਹੁਣ ਤਾਂ ਵੱਡਾ ਕੰਮ ਹੋ ਗਿਆ। ਤੇ ਉਦੋਂ ਫਿਰ ਆਏ ਸੀ ਨਾ, ਉਹ ਬੋਰ ਜਿਹੜੇ ਸੀ ਉਹ ਵੀ ਟਰੈਕਟਰਾਂ ਬਿਨਾਂ ਵਾਹਣ ਵੀ ਉੱਚੇ ਨੀਵੇਂ ਸੀਗੇ, ਉੱਚੇ ਥਾਂ ਜੇ ਚ ਕਰ ਲੈਂਦੇ ਸੀ, ਆਏ ਨੂੰ ਪਾਣੀ ਢਲ ਗਿਆ, ਇੱਧਰ ਨੂੰ ਢਲ ਗਿਆ, ਮੂਹਰੇ ਬੰਨੀ ਪਾਤੀ ਬੰਨੀ।
ਠੀਕ ਹੈ। ਤੁਸੀਂ ਬਾਈ ਫਿਰ ਇਹ ਫਸਲ ਦੀ ਜਦੋਂ ਵਾਢੀ ਕਰਦੇ ਸੀ, ਠੀਕ ਹੈ, ਇਹ ਫਿਰ ਕਈ ਘਰਾਂ ਨਾਲ ਵੀੜੀ ਹੁੰਦੀ ਸੀ ਉਦੋਂ ਹਨਾ।
ਹਾਂ ਹਾਂ ਹਾਂ, ਵੀ ਕਰ ਲੈਂਦੇ ਸੀ।
ਤੇ ਫਿਰ ਉਹਨੂੰ ਜਦੋਂ ਮੰਨ ਲਾ ਉਹ ਫਸਲ ਨੂੰ ਮਤਲਬ ਕੱਢਦੇ ਸੀ, ਜਿਵੇਂ ਦਾਣੇ ਕੱਢਣੇ ਆ ਉਹਦੇ, ਉਹ ਫਿਰ ਝਾੜ ਕੇ ਜੇ ਕੱਢਦੇ ਸੀ ਹਨਾ, ਢੋਲਾ ਐ ਦੇਖਣ ਕਿਵੇਂ ਹਨਾ।
ਹਾਂ, ਨਹੀਂ ਉਹ ਆਏ ਸੀਗੇ ਉਦੋਂ ਛੋਲੇ ਜ਼ਿਆਦੇ ਹੁੰਦੇ ਸੀ, ਸਰ੍ਹੋਂ ਜ਼ਿਆਦੇ ਹੁੰਦੀ ਸੀ।
ਠੀਕ ਹੈ।
ਸਰ੍ਹੋਂ ਦੀਆਂ ਵਿੱਚ ਅੱਡਾਂ ਹੁੰਦੀਆਂ ਸੀ, ਛੋਲੇ ਊਂ ਹੁੰਦੇ ਸੀਗੇ।
ਠੀਕ ਹੈ।
ਤੇ ਕਣਕ ਇੱਧਰ ਆਪਣੇ ਕੱਸੀ ਦੇ ਵਾਹਣ 'ਚ ਹੁੰਦੀ ਸੀ, ਥੋੜ੍ਹਾ ਪਾਣੀ ਲੱਗਦਾ ਸੀ, ਕਿਤੇ 2 ਕਿੱਲੇ, 4 ਕਿੱਲੇ, ਕਿਤੇ।
ਠੀਕ ਹੈ।
ਤਕੜੇ ਬੰਦਿਆਂ ਦੇ 5-4 ਕਿੱਲੇ ਹੁੰਦੇ ਸੀਗੇ, ਤੇ ਦੂਜਿਆਂ ਦਾ ਕਿੱਲਾ ਕਿੱਲਾ ਹੁੰਦਾ ਸੀ।
ਠੀਕ ਹੈ।
ਉਹਨੂੰ ਪਾਣੀ ਸੀ ਲੱਗਦਾ। ਉਹ ਫਿਰ ਐਂ ਸੀਗਾ, ਜਦੋਂ ਚੜ੍ਹਦਾ ਆਪਣਾ ਹੋ ਜਾਂਦਾ, ਪੋਹ, ਫੱਗਣ, ਚੇਤ, ਚੇਤ ਚੜ੍ਹਦੇ ਉਹ ਹੋ ਜਾਂਦਾ ਸੀਗਾ, ਸਰ੍ਹੋਂ ਵੱਢਣ ਲੱਗ ਜਾਂਦੇ ਸੀ।
ਠੀਕ ਹੈ।
10-12 ਦਿਨ, 15 ਸਰ੍ਹੋਂ ਵੱਢਦੇ ਉਹ ਨਿਕਲ ਜਾਂਦੇ, ਹੱਥਾਂ ਨਾਲ ਵੱਢਦੇ।
ਅੱਛਾ।
ਸਾਰੀ, ਤੇ ਫਿਰ ਛੋਲੇ ਵੱਢਣ ਲੱਗ ਜਾਂਦੇ ਉਦੋਂ ਬਾਅਦ।
ਠੀਕ ਹੈ।
ਫਿਰ ਉਹ ਜਿਹੜੀ ਸਰ੍ਹੋਂ ਸੀ, ਉਹਦਾ ਗਾਹ ਕੇ ਕੱਢਦੇ ਸੀ ਬਲਦਾਂ ਨਾਲ।
ਠੀਕ ਹੈ।
ਬਲਦਾਂ ਨਾਲ ਗਾਹੁੰਦੇ, ਜਿਹੜੇ ਛੋਲੇ ਸੀ ਕੁੱਟ ਕੇ ਕੱਢਦੇ ਸੀ।
ਫਿਰ ਤਾਂ ਮਤਲਬ ਮਹੀਨਾ ਮਹੀਨਾ ਲੰਘ ਜਾਂਦਾ ਹੋਣਾ।
ਮਹੀਨੇ ਤੋਂ ਵੀ ਜ਼ਿਆਦਾ ਲੰਘ ਜਾਂਦੇ, ਤੈਨੂੰ ਦੱਸਤਾ ਵੀ ਚੇਤ ਚੜ੍ਹਦੇ ਵੀ ਲੱਗ ਜਾਂਦੇ ਸੀਗੇ।
ਹੁਣ ਤਾਂ ਅਗਲਾ ਕਣਕ ਵੱਢੀ, ਨਾਲ ਦੀ ਨਾਲ ਤੂੜੀ ਬਣਾ ਕੇ ਉਹਦੇ ਕਹਿੰਦੇ ਵਿਹਲੇ ਹੋ ਗਏ ਨਾ।
ਚੇਤ ਤੇ ਵਿਸਾਖ ਤੇ ਜੇਠ 'ਚ ਵੀ ਵਗ ਜਾਂਦੇ। 2.5 ਮਹੀਨੇ ਦਾਣੇ 'ਚ ਹੀ ਤੁਰੇ ਫਿਰਦੇ ਸੀਗੇ।
ਤੇ ਫਿਰ ਤੁਸੀਂ ਮਤਲਬ ਮੰਨ ਲਾ ਜਦੋਂ ਟੀਵੀ ਜੇ ਆਏ ਹੋਣਗੇ, ਪਹਿਲਾਂ ਪਹਿਲਾਂ ਆਏ ਹੋਣਗੇ ਟੀਵੀ, ਟੀਵੀ ਤੁਹਾਨੂੰ ਬੜਾ ਚਾਅ ਚੜ੍ਹਿਆ ਹੋਣਾ ਵੀ ਟੀਵੀ ਦੇ ਦੇਖਣਾ।
ਟੀਵੀ ਕਿਸੇ ਕਿਸੇ ਉਦੋਂ ਗੱਲਾਂ ਕਰਦੇ ਹੁੰਦੇ ਸੀ।
ਹਾਂ।
ਵੀ ਇੱਕ ਨਾ ਇਹੋ ਜਿਹੀ ਚੀਜ਼ ਆਊਗੀ, ਉਹ 'ਚ ਮੂਰਤਾਂ ਆਇਆ ਕਰਨਗੀਆਂ।
ਫੋਟੋਆਂ ਆਇਆ ਕਰਨਗੀਆਂ।
ਹਾਂ, ਫੋਟੋਆਂ ਆਇਆ ਕਰਨਗੀਆਂ, ਇਹ ਦਿੱਲੀ ਚੱਲਦਾ, ਫਲਾਨਾ ਚੱਲਦਾ।
ਅੱਛਾ। ਫਿਰ ਉਹ ਵਿੱਚ ਲੋਕ ਗੱਪ ਮਾਰਦੇ ਹੋਣਗੇ ਨਾ ਬਈ?
ਹਾਂ, ਗੱਪ ਵੀ ਮਾਰਦੇ ਸੀ, ਕਈ ਕਹਿ ਵੀ ਦਿੰਦੇ ਹੋ ਸਕਦਾ ਭਾਈ, ਆਪਾਂ ਜਿਵੇਂ ਹੁਣ ਵੀ ਕਹਿ ਦਿੰਦੇ ਆ। ਤੇ ਉਦੋਂ ਟੈਲੀਵਿਜ਼ਨ ਆਏ ਸੀ ਕਾਲੇ ਜਿਹੇ।
ਠੀਕ ਹੈ।
ਕਾਲੇ ਆਏ ਸੀਗੇ।
ਫਿਰ ਸ਼ਟਰ ਜਿਹੇ ਵਾਲੇ ਆਏ ਸੀ ਨਾ, ਸ਼ਟਰ ਜਿਹਾ ਲਾ ਲਾ ਜਿਹਦੇ ਹਨਾ, ਬਸ ਐਂ ਤੋਂ।
ਆਹ, ਉਹ ਤਾਂ ਮਗਰੋਂ ਆਏ ਹੈਗੇ।
ਹਾਂ।
ਪਹਿਲਾਂ ਉਹ ਆਇਆ ਸੀ, ਆਹ ਸ਼ਟਰ ਜਿਹਾ ਲਾ ਕੇ ਸੀ।
ਹਾਂ, ਸ਼ਟਰ ਜਿਹਾ ਲਾ ਹਾਂ।
ਵੱਡਾ ਸਾਰਾ। ਬਸ ਫਿਰ ਤਾਂ ਆਈ ਗਏ, ਹੁਣ ਜਾਣੀ ਵਧੀਆ ਆਏ। ਉਦੋਂ ਤਾਂ ਉਹ ਨਾ ਮੇਰਾ ਖਿਆਲ ਹੈ ਇਹ ਵੀ 70 ਤੋਂ ਮਗਰੋਂ ਆਏ ਆ ਇਹ।
ਠੀਕ ਹੈ।
75, 76 ਚ ਆਏ ਆ ਇਹ। ਮੈਂ 76 ਚ ਗਿਆ ਸੀ।
ਤੇ ਜੇ ਫਿਰ ਜਿਵੇਂ ਬਈ ਆਹ ਜਿਵੇਂ 65 ਦੀ ਲੜਾਈ ਲੱਗੀ ਸੀ, ਉਦੋਂ 71 ਦੀ ਲੜਾਈ ਲੱਗੀ, ਤੁਹਾਨੂੰ ਫਿਰ ਉਦੋਂ ਮੰਨ ਲਾ ਐਂ ਫਿਰਦੇ ਜਹਾਜ਼ ਵੀ ਫਿਰਦੇ ਸੀ ਉਦੋਂ ਕਿ ਨਹੀਂ?
80 ਦੇ ਨੇੜੇ ਆਏ ਆ। ਹਾਂ, ਉਦੋਂ ਜਹਾਜ਼ ਆਈਂ ਆ ਜਾਂਦੇ ਸੀ, ਭਾਵੇਂ ਲੰਘੇ ਹੁੰਦੇ ਸੀ, ਹੁਣ ਤਾਂ ਲੰਘਣ ਦਿੰਦੇ ਨਹੀਂ।
ਉਦੋਂ ਫਿਰ ਚਾਨਣ ਕਰਨ ਨਹੀਂ ਦਿੰਦੇ ਸੀ?
ਹੈਂ?
ਚਾਨਣ ਜਿਵੇਂ
ਚਾਨਣ ਨਹੀਂ ਸੀ ਕਰਨ ਦਿੰਦੇ, ਬੱਸਾਂ ਦੇ ਉੱਤੇ ਮੋੜੀਆਂ ਸਿੱਟੀਆਂ ਹੋਈਆਂ ਨੇ ਹਰੇ ਬਾਈ ਨੇ।
ਵੀ ਸੁਨੇਹਾ ਸੁਨੇਹਾ ਆਪਦੀ ਰੋਟੀ ਲਾ ਲਓ, ਹਨਾ?
ਬੰਬ ਸਿੱਟ ਜਾਂਦੇ ਸੀ ਯਾਰ, ਇੱਥੇ ਬਠਿੰਡੇ ਸਿੱਟੇ ਸੀ, ਆਪਣੇ ਕੋਲੇ ਗੱਡੀਆਂ ਨਿਕਲ ਗਈਆਂ, ਬਚ ਗਈਆਂ।
ਅੱਛਾ ਜੀ।
ਤੇ ਉਧਰ ਜਹਾਜ਼ ਆ ਕੇ ਬੰਬ ਸਿੱਟ ਗਿਆ ਸੀਗਾ।
ਠੀਕ ਹੈ।
ਸੀ ਨੇ ਇੱਕ ਜਹਾਜ਼ ਲੰਘਿਆ ਸੀ ਇੱਧਰ, ਇੱਥੇ ਫਿਰਦੇ, ਇੱਕ ਆਪਣੇ ਨਾਲ ਮਗਰ ਪਿਆ ਫਿਰਦਾ ਸੀ ਉਹਦੇ।
ਠੀਕ ਹੈ।
ਬੱਕਰੀ ਫਿਰਦੇ ਸੀ, ਭੱਜੇ ਫਿਰਦੇ, ਫਿਰ ਨਿਕਲ ਹਾਂ, 71 ਦੀ ਇਹ।
ਇਹ ਫਿਰ 71 ਦੀ ਜੰਗ ਹੋ ਗਈ ਹੈ ਨਾ?
ਇਹ ਮੇਰੇ ਖਿਆਲ 65 ਦੀ ਹੈ।
ਇਹ 65 ਦੀ ਹੋਈ ਸੀ।
ਹਾਂ।
ਬੰਬ ਨਾਲ ਨੁਕਸਾਨ ਤਾਂ ਨਹੀਂ ਹੋਇਆ ਕੋਈ ਜਾਨੀ ਮਾਨੀ?
71 ਚ ਮੇਰਾ ਖਿਆਲ ਹੈ ਬੰਬ ਸਿੱਟੇ ਸੀ ਇਹਨਾਂ ਨੇ।
71, ਠੀਕ ਹੈ।
71 ਸਿੱਟੇ ਸੀ।
ਔਰ ਉਦੋਂ ਨਾਲੇ ਹੋਰ ਵੱਧ ਗਈ ਸਹੂਲਤ, ਹਨਾ?
ਹਾਂ, ਉਦੋਂ ਫਿਰ ਉਹ ਸਾਡੇ ਦਾ ਮੇਰਾ ਖਿਆਲ ਹੈ ਜਸਪਾਲ ਦਾ ਜਨਮ ਹੋਇਆ ਸੀਗਾ ਤੇ ਬਠਿੰਡੇ ਦੇ ਨੇੜੇ ਸੀ ਇਹ ਪੁੱਛੋ।
ਔਰ ਹੁਣ ਜਿਵੇਂ ਹੁਣ ਅੱਜ ਕੱਲ੍ਹ ਹੁਣ ਲੋਹੜੀ ਦਾ ਤਿਉਹਾਰ ਲੰਘ ਕੇ ਹਟਿਆ ਨਾ, ਲੋਹੜੀਆਂ ਲਾੜੀਆਂ, ਉਦੋਂ ਲੋਕਾਂ ਨੂੰ ਬਹੁਤ ਚਾਅ ਸੀ ਨਾ, ਇਕੱਠੇ ਹੁੰਦੇ ਹੋਣਗੇ ਲੋਕ ਬਾਹਲੇ, ਹਨਾ?
ਬੁੜੀਆਂ ਬੰਦੇ ਸਾਰੇ ਇਕੱਠੇ।
ਘੱਟੋ ਘੱਟ ਮੈਂ ਕਹਿਣਾ ਵੀ 100
ਹੁਣ ਤਾਂ ਆਪਾਂ ਘਰ ਘਰ ਲੋਹੜੀ ਪਾ ਲੈਂਦੇ ਆ, ਤਾਂ ਸਾਰੇ ਘਰ ਇੱਕੋ ਹੀ ਪਾਉਂਦੇ।
ਇੱਕੋ ਹੀ ਲੋਹੜੀ ਪਾਉਂਦੇ ਸੀ। ਪਿਆਰ ਬਾਹਲਾ ਸੀ, ਆਪਸੀ ਪਿਆਰ।
ਗੀਤ ਗਾਉਂਦੀਆਂ ਬੁੜੀਆਂ।
ਹਾਂ, ਉਦੋਂ ਫਿਰ ਇਹ ਚੀਜ਼ਾਂ ਮਸਾਂ ਮਿਲਦੀਆਂ ਨਾ ਬਈ।
ਅੱਧੀ ਰਾਤ ਤੱਕ ਬੈਠੇ ਰਹਿੰਦੇ ਸੀ।
ਹੁਣ ਤਾਂ ਮੈਂ ਕਹਿਣਾ 8 ਵਜੇ ਤੋਂ ਪਹਿਲਾਂ ਸਾਰੇ ਉੱਠ ਕੇ ਭੱਜ ਗਏ।
ਕਹਿੰਦੇ ਯਾਰ, ਐਂ ਭਾਈ ਮਨ 'ਚ ਖੋਟ ਨਹੀਂ ਸੀ।
ਮਨ 'ਚ ਖੋਟ ਹੈ ਨਹੀਂ, ਸਹੀ ਗੱਲ।
ਮਨ 'ਚ ਖੋਟ ਨਹੀਂ ਸੀ, ਵੱਡੀ ਗੱਲ ਤਾਂ ਆਹੀ ਹੈ।
ਬੀੜੀਆਂ ਸੀੜੀਆਂ ਸੀ।
ਹਾਂ।
ਉਦੋਂ ਮਤਲਬ ਪਿੰਡ ਦੀ ਧੀ ਧਿਆਣੀ ਆਪਦੀ ਧੀ ਧਿਆਣੀ ਮੰਨਦੇ ਸੀ ਲੋਕ।
ਆਪਦੀ ਧੀ ਧਿਆਣੀ ਮੰਨਦੇ ਸੀ ਲੋਕ।
ਹੁਣ ਤਾਂ ਟਾਈਮ ਮਾੜਾ ਹੁੰਦਾ, ਕੋਈ ਬੰਦਾ ਰਿਸ਼ਤੇਦਾਰੀ 'ਚ ਨੀ ਬੱਚੇ ਨੂੰ ਤੋਰਨ
ਨਾ ਜੀ, ਨਹੀਂ, ਨਹੀਂ, ਨਹੀਂ। ਉਹ ਤਾਂ ਹੁਣ ਤੂੰ ਲਾ ਲਾ, ਆਪਣੇ ਤੁਰ ਕੇ ਆਉਂਦੇ ਹੁੰਦੇ ਰਾਮਪੁਰਿਓਂ।
ਅੱਛਾ।
ਜੇ ਹੁਣ ਆਪਣੇ ਪਿੰਡ ਦਾ ਬੰਦਾ ਮਿਲ ਗਿਆ ਉਹਨੂੰ ਰਾਮਪੁਰੇ, ਆਥਣ ਹੋ ਗਿਆ ਕੁੜੀ ਨੂੰ, ਜੇ ਉਹਨੂੰ ਮਤਲਬ ਭਾਵੇਂ ਆਪਣਾ ਦੁਸ਼ਮਣ ਵੀ ਹੈ, ਤੇ ਕੁੜੀ ਨੂੰ ਚਾਅ ਚੜ੍ਹ ਜਾਂਦਾ ਸੀ ਵੀ ਆਪਣੇ ਪਿੰਡ ਦਾ ਮੁੰਡਾ।
ਹਾਂ। ਹਾਂ। ਪਿੰਡ ਦਾ ਬੰਦਾ ਆ ਗਿਆ।
ਕਿੰਨੀ ਇਮਾਨਦਾਰੀ ਸੀ
ਤੇ ਨਾ। ਉਹਨੂੰ ਵੀ ਜਾਣੀ ਐਂ ਹੁੰਦਾ ਸੀ ਵੀ ਮੇਰੀ ਭੈਣ ਆ।
ਮੇਰੀ ਭੈਣ ਆ, ਸਹੀ ਗੱਲ ਹੈ ਨਾ।
ਇੱਥੋਂ ਤੱਕ ਸੀ।
ਲੋਕ ਫਿਰ ਵਿਆਹਾਂ 'ਚ ਵੀ ਕੰਮ ਆਪਦੀ ਭੈਣ ਬਣਾ ਕੇ ਕਰਦੇ ਸੀ ਬਈ ਮੇਰੀ ਭੈਣ ਦਾ ਵਿਆਹ।
ਪਾਸੇ ਤਾਂ ਆਪਾਂ ਦੇਖ ਲਈਏ bhajan ਵੀ ਜ਼ਮਾਨਾ ਚੰਗਾ ਆ ਗਿਆ। ਇੱਕ ਜਿਹੜੀ ਆਹ ਪੜ੍ਹਾਈ ਹੈ ਨਾ, ਪੜ੍ਹਾਈ ਨੇ ਜਿਹੜੇ ਪਿਆਰ ਚੱਕ ਤੇ, ਦਿਲ 'ਚ ਖੋਟ ਬਹਾ ਤੇ ਹਰੇਕ ਦੇ।
ਚੱਕ ਤੇ। ਸਹੀ ਗੱਲ ਹੈ। ਪੱਛਮੀ ਸੱਭਿਆ ਆ ਗਈ ਆਪਣੀ।
ਹਾਂ, ਬਸ ਹਰੇਕ ਦੇ ਮਨ 'ਚ ਖੋਟ, ਡਰ ਲੱਗਣ ਲੱਗਾ ਇੱਕ ਦੂਜੇ ਤੋਂ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਜਦੋਂ ਦੇ ਪੜ੍ਹਾਈ ਜ਼ਿਆਦੇ ਹੋ ਗਈ ਆ, ਜਦੋਂ ਦੇ ਘੁੰਡ ਚੱਕੇ ਗਏ, ਉਦੋਂ ਦੇ ਸਾਰਾ ਕੁਝ ਹੀ ਖਰਾਬ ਹਾਂ, ਹੁਣ ਤਾਂ ਜਿਹੜਾ ਘੁੰਡ ਹੁੰਦਾ, ਉਹ ਪਰਦਾ ਹੁੰਦਾ।
ਹੁਣ ਤਾਂ ਵੀ ਚੁੰਨੀਆਂ ਹੀ ਹੈ ਨਹੀਂ ਗਲਾਂ 'ਚ। ਜੀਨਾਂ ਟੌਪ ਹੋ ਪਰਦਾ ਹੁੰਦਾ ਸੀ।
ਹੁਣ ਕਿੱਥੇ ਦਾ ਸਹੁਰੇ ਨੇ ਨੂੰਹ ਤੋਂ ਨੀਵੀਂ ਪਾਉਣੀ, ਉਹਨੇ ਉਹ ਤੋਂ ਪਾਉਣੀ ਘੁੰਡ ਕੱਢਣਾ ਤੇ।